ਸ੍ਰੀ ਹਜ਼ੂਰ ਸਾਹਿਬ ਵਿਖੇ ਦਰਸ਼ਨਾਂ ਲਈ ਜਾ ਰਹੇ ਪਰਿਵਾਰ ਨਾਲ ਦਰਦਨਾਕ ਹਾਦਸਾ ਵਾਪਰਿਆ ਗਿਆ। ਪਰਿਵਾਰ ਦੀ ਗੱਡੀ ਇੱਕ ਸਾਈਡ ਉਤੇ ਖੜੇ ਟਰੱਕ ਨਾਲ ਟਕਰਾ ਗਈ, ਜਿਸ ਵਿੱਚ ਡਰਾਈਵਰ ਸਮੇਤ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਵਿੱਚ ਦੋ ਕੈਨੇਡਾ ਤੋਂ ਆਏ ਮਾਂ ਪੁੱਤ ਅਤੇ ਦਾਦੀ ਪੋਤਾ ਸਮੇਤ ਡਰਾਈਵਰ ਪੰਜ ਜੀਆਂ ਦੀ ਦਰਦਨਾਕ ਮੌਤ ਹੋ ਗਈ ਸੀ। ਉੱਥੇ ਘਟਨਾ ਸਥਾਨ ਤੋਂ ਬਾਅਦ ਉੱਥੋਂ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮਾਂ ਪੁੱਤ ਦੀਆਂ ਮ੍ਰਿਤਕ ਦੇਹਾਂ ਨੂੰ ਕੈਨੇਡਾ ਭੇਜ ਦਿੱਤਾ ਗਿਆ, ਜਦਕਿ ਪਿੰਡ ਹੇੜੀਆਂ ਦੇ ਡਰਾਈਵਰ ਜਸਵਿੰਦਰ ਸਿੰਘ ਪੈਂਤੀ ਸਾਲਾ ਅਤੇ ਦਾਦੀ ਭਜਨ ਕੌਰ ਸੱਤਰ ਸਾਲਾ, ਪੋਤਾ ਤਜਿੰਦਰ ਸਿੰਘ ਇੱਕੀ ਸਾਲਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਲੋਕਾਂ ਦਾ ਭਾਰੀ ਇਕੱਠ ਸੀ।
ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਜਤਿੰਦਰ ਤੇਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ ਬੋਲ ਬੋਲੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਹਜ਼ੂਰ ਸਾਹਿਬ ਵਿਖੇ ਦਰਸ਼ਨਾਂ ਲਈ ਜਾ ਰਹੇ ਪਰਿਵਾਰ ਨਾਲ ਦਰਦਨਾਕ ਹਾਦਸਾ ਵਾਪਰਿਆ ਗਿਆ। ਪਰਿਵਾਰ ਦੀ ਗੱਡੀ ਇੱਕ ਸਾਈਡ ਉਤੇ ਖੜੇ ਟਰੱਕ ਨਾਲ ਟਕਰਾ ਗਈ, ਜਿਸ ਵਿੱਚ ਡਰਾਈਵਰ ਸਮੇਤ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਵਿੱਚ ਦੋ ਕੈਨੇਡਾ ਤੋਂ ਆਏ ਮਾਂ ਪੁੱਤ ਅਤੇ ਦਾਦੀ ਪੋਤਾ ਸਮੇਤ ਡਰਾਈਵਰ ਪੰਜ ਜੀਆਂ ਦੀ ਦਰਦਨਾਕ ਮੌਤ ਹੋ ਗਈ ਸੀ। ਉੱਥੇ ਘਟਨਾ ਸਥਾਨ ਤੋਂ ਬਾਅਦ ਉੱਥੋਂ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮਾਂ ਪੁੱਤ ਦੀਆਂ ਮ੍ਰਿਤਕ ਦੇਹਾਂ ਨੂੰ ਕੈਨੇਡਾ ਭੇਜ ਦਿੱਤਾ ਗਿਆ, ਜਦਕਿ ਪਿੰਡ ਹੇੜੀਆਂ ਦੇ ਡਰਾਈਵਰ ਜਸਵਿੰਦਰ ਸਿੰਘ ਪੈਂਤੀ ਸਾਲਾ ਅਤੇ ਦਾਦੀ ਭਜਨ ਕੌਰ ਸੱਤਰ ਸਾਲਾ, ਪੋਤਾ ਤਜਿੰਦਰ ਸਿੰਘ ਇੱਕੀ ਸਾਲਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਲੋਕਾਂ ਦਾ ਭਾਰੀ ਇਕੱਠ ਸੀ।
ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਜਤਿੰਦਰ ਤੇਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ ਬੋਲ ਬੋਲੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਹਜ਼ੂਰ ਸਾਹਿਬ ਵਿਖੇ ਦਰਸ਼ਨਾਂ ਲਈ ਜਾ ਰਹੇ ਪਰਿਵਾਰ ਨਾਲ ਦਰਦਨਾਕ ਹਾਦਸਾ ਵਾਪਰਿਆ ਗਿਆ। ਪਰਿਵਾਰ ਦੀ ਗੱਡੀ ਇੱਕ ਸਾਈਡ ਉਤੇ ਖੜੇ ਟਰੱਕ ਨਾਲ ਟਕਰਾ ਗਈ, ਜਿਸ ਵਿੱਚ ਡਰਾਈਵਰ ਸਮੇਤ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਵਿੱਚ ਦੋ ਕੈਨੇਡਾ ਤੋਂ ਆਏ ਮਾਂ ਪੁੱਤ ਅਤੇ ਦਾਦੀ ਪੋਤਾ ਸਮੇਤ ਡਰਾਈਵਰ ਪੰਜ ਜੀਆਂ ਦੀ ਦਰਦਨਾਕ ਮੌਤ ਹੋ ਗਈ ਸੀ। ਉੱਥੇ ਘਟਨਾ ਸਥਾਨ ਤੋਂ ਬਾਅਦ ਉੱਥੋਂ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮਾਂ ਪੁੱਤ ਦੀਆਂ ਮ੍ਰਿਤਕ ਦੇਹਾਂ ਨੂੰ ਕੈਨੇਡਾ ਭੇਜ ਦਿੱਤਾ ਗਿਆ, ਜਦਕਿ ਪਿੰਡ ਹੇੜੀਆਂ ਦੇ ਡਰਾਈਵਰ ਜਸਵਿੰਦਰ ਸਿੰਘ ਪੈਂਤੀ ਸਾਲਾ ਅਤੇ ਦਾਦੀ ਭਜਨ ਕੌਰ ਸੱਤਰ ਸਾਲਾ, ਪੋਤਾ ਤਜਿੰਦਰ ਸਿੰਘ ਇੱਕੀ ਸਾਲਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਲੋਕਾਂ ਦਾ ਭਾਰੀ ਇਕੱਠ ਸੀ।
ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਜਤਿੰਦਰ ਤੇਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ ਬੋਲ ਬੋਲੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਹਜ਼ੂਰ ਸਾਹਿਬ ਵਿਖੇ ਦਰਸ਼ਨਾਂ ਲਈ ਜਾ ਰਹੇ ਪਰਿਵਾਰ ਨਾਲ ਦਰਦਨਾਕ ਹਾਦਸਾ ਵਾਪਰਿਆ ਗਿਆ। ਪਰਿਵਾਰ ਦੀ ਗੱਡੀ ਇੱਕ ਸਾਈਡ ਉਤੇ ਖੜੇ ਟਰੱਕ ਨਾਲ ਟਕਰਾ ਗਈ, ਜਿਸ ਵਿੱਚ ਡਰਾਈਵਰ ਸਮੇਤ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾਂ ਵਿੱਚ ਦੋ ਕੈਨੇਡਾ ਤੋਂ ਆਏ ਮਾਂ ਪੁੱਤ ਅਤੇ ਦਾਦੀ ਪੋਤਾ ਸਮੇਤ ਡਰਾਈਵਰ ਪੰਜ ਜੀਆਂ ਦੀ ਦਰਦਨਾਕ ਮੌਤ ਹੋ ਗਈ ਸੀ। ਉੱਥੇ ਘਟਨਾ ਸਥਾਨ ਤੋਂ ਬਾਅਦ ਉੱਥੋਂ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮਾਂ ਪੁੱਤ ਦੀਆਂ ਮ੍ਰਿਤਕ ਦੇਹਾਂ ਨੂੰ ਕੈਨੇਡਾ ਭੇਜ ਦਿੱਤਾ ਗਿਆ, ਜਦਕਿ ਪਿੰਡ ਹੇੜੀਆਂ ਦੇ ਡਰਾਈਵਰ ਜਸਵਿੰਦਰ ਸਿੰਘ ਪੈਂਤੀ ਸਾਲਾ ਅਤੇ ਦਾਦੀ ਭਜਨ ਕੌਰ ਸੱਤਰ ਸਾਲਾ, ਪੋਤਾ ਤਜਿੰਦਰ ਸਿੰਘ ਇੱਕੀ ਸਾਲਾ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਲੋਕਾਂ ਦਾ ਭਾਰੀ ਇਕੱਠ ਸੀ।
ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਜਤਿੰਦਰ ਤੇਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ ਡਰਾਈਵਰ ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜ਼ੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ ਡਰਾਈਵਰ ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ ਬੋਲ ਬੋਲੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।